ਬੂਜਰੀ ਮਹਿਲਾ ਪੰਜਵਾਂ ਪੰਚਪਦਾ ਕਰ ਦੂਜਾ ੴ ਸਤਿਗੁਰ ਪ੍ਰਸਾਦ ਪ੍ਰਥਮੇ ਗਰਬ ਮਾਤਾ ਕੈ ਵਾਸਾ ਉਆਂ ਛੋੜ ਤਰਨ ਮੈਂ ਆਇਆ ਚਿਤ੍ਰਸ਼ਾਲ ਸੁੰਦਰ ਬਾਗ ਮੰਦਰ ਸੰਗ ਨਕਸ਼ੂ ਜਾਇ ਅਵਰ ਸਭ ਮਿੱਠਿਆ ਲੋਭ ਲੱਭੀ ਗੁਰਪੁਰ ਦੀਓ ਹਰ ਨਾਮ ਜੀ ਕੋ ਇਹ ਆਵਸਤ ਫੱਬੀ ਰਹਾ ਇਸ ਮੀਤ ਬੰਧਤ ਸੁਤ ਭਾਈ ਸੰਗ ਬਨਤਾ ਰਚ ਹੱਸਿਆ ਜਬ ਅੰਤਿ ਔਸਰ ਆਏ ਬਨਿਉ ਹੈ ਉਨ ਪੇਖਤੀ ਕਾਲ ਦਰਸਿਆ ਕਰ ਕਰ ਅਨਰਥ ਵਿਹਾਜੀ ਸੰਪ ਸੋਇਨਾ ਰੂਪਾ ਦਮ ਪਾੜੀ ਤੋਂ ਉਹ ਪੜ ਮਿਲਿਆ ਹੋਰ ਸਗਲ ਭਾਇਓ ਬਿਰੰਨ ਹੈ ਵਰ ਗੈਰ ਰਤ ਸੰਭਾਹੇ ਘੋਕਰ ਕੀਨੇ ਮੇਰੇ ਜਬ ਤੇ ਹੋਈ ਲੰਮੀ ਥਾਈ ਚਲੇ ਨਹੀਂ ਇੱਕ ਪੈਰੇ ਨਾਮ ਧੰਨ ਨਾਮ ਸੁਖ ਰਾਜਾ ਨਾਮ कुटुंब ਸਹਾਈ ਨਾਮ ਸੰਪਤ ਗੁਰ ਨਾਨਕ ਕੋ ਦੀ ਉਹ ਮਰਨ ਆਵੇ ਜਾਈ ਗੁਜਰੀ ਮਹਿਲਾ ਪੰਗਵ ਤੇ ਪਦੇ ਘਰ ਦੂਜਾ ਇੱਕ ਓੰਕਾਰ ਸਤਗੁਰ ਪ੍ਰਸਾਦ ਦੁੱਖ ਬਿਨ ਸੇ ਸੁਖ ਕੀਆ ਨਿਵਾਸਾ ਤ੍ਰਿਸ਼ਨਾ ਜਲ ਬੁਝਾਈ ਨਾਮ ਨਿਧਾਨ ਸਤਗੁਰੂ ਤੜਾ ਦਿਨ ਸੁਨਾ ਆਵ ਜਾਈ ਹਰ ਜਪ ਮਾਇਆ ਬੰਧਨ ਟੂਟੇ ਤੇ ਕਿਰਪਾ ਦਇਆਲ ਪ੍ਰਭ ਮੇਰੇ ਸਾਧ ਸੰਗਤ ਮਿਲ ਛੂਟੇ ਰਹਾ ਆਠ ਪਹਿਰ ਹਰ ਕੇ ਗੁਣ ਗਾਵੇ ਭਗਤ ਪ੍ਰੇਮ ਰਸ ਮਤਾ ਹਰਖ ਸੋਗ ਦੋ ਮਾਹੇ ਨਿਰਾਲਾ ਕਰਨ ਹਰਤ ਛਤ ਜਿਸ ਕਾ ਸਤਿਨੀ ਰਖ ਲੀਆ ਸਗਲ ਜੁਗਤ ਬਣ ਆਈ ਕਾ ਨਾਨਕ ਪ੍ਰਭ ਪੁਰਖ ਦਇਆਲਾ ਕੀਮਤ ਕਹਿ ਨਾ ਜਾਈ ਗੁਜਰੀ ਮਹਿਲਾ ਪੰਜਵਾ ਦੋਪਦੇ ਘਰ ਦੂਜਾ ੴ ਸਤਿਗੁਰ ਪ੍ਰਸਾਦ ਪਤਿਤ ਪਵਿੱਤਰ ਲੀਏ ਕਰ ਆਪਣੇ ਸਗਲ ਤਰਤਨਮ ਸ਼ਿਤਾਰੋ ਬਰਨ ਜਾਤ ਕੋ ਪੁੱਛ ਨਾਹੀ ਬਾਛੈ ਚਰਨ ਰਵਾਰੋ ਥਾਪੁਰ ਐਸੋ ਨਾਮ ਤੁਮਹਾਰੋ ਸਗਲ ਸ੍ਰਿਸ਼ਟ ਕੋ ਤਣੀ ਕਹੀ ਜਾ ਜਨ ਕੋ ਅੰਗ ਨਿਰਾਰੋ ਰਹਾ ਸਾਧ ਸੰਗ ਨਾਨਕ ਬੁੱਧ ਪਾਈ ਹਰ ਕੀਰਤਨ ਆਧਾਰੋ ਨਾਮ ਦੇਓ ਤਰਲੋਚਨ ਕਬੀਰ ਦਾਸ ਰੋ ਮੁਕਤ ਭਇਓ ਚਮਿਆਰੋ ਬੂਜਰੀ ਮਹਿਲਾ ਪੰਜਵਾ ਹੈ ਨਹੀਂ ਕੋ ਬੁਝਨਹਾਰੋ ਜਾਣ ਕਮ ਨੂੰ ਪਤਾ ਸ਼ਿਵ ਬਰੰਚ ਅਰ ਸਗਲ ਮੋਨ ਜਨ ਗਹਿ ਨ ਸਕਾਹੇ ਗਤਿ ਸਭ ਕੀ ਅਦਮ ਅਗਾਦ ਕਥਾ ਸੁਨੀਐ ਅਵਰ ਅਵਰ ਬਿਦ ਬੁਝੀਐ ਬਕਨ ਕਥਨ ਰਹਿਤਾ ਰਹਾ ਆਪੇ ਭਗਤਾ ਆਪ ਸੁਆਮੀ ਆਪਨ ਸੰਗ ਰਤਾ ਨਾਨਕ ਕੋ ਪ੍ਰਭ ਪੂਰ ਰਹੋ ਹੈ ਪੇਖਿਓ ਜਤਰ ਤਤਾ ਗੂਜਰੀ ਮਹਲਾ ਪੰਜਵਾ ਮਤਾ ਮਸੂਰਤ ਅਵਰ ਸਿਆਨਪ ਜਨ ਕੋ ਕਸ਼ੂ ਨਾ ਆਇਓ ਜਾ ਜਾਂ ਔਸਰ ਆਏ ਬਨਿਓ ਹੈ ਤਾ ਤਾ ਹਰ ਧਿਆਉ ਪ੍ਰਭ ਕੋ ਭਗਤ ਵਸਲ ਬਿਰਦਾਉ ਕਰੇ ਪ੍ਰਤਪਾਲ ਬਾਰਿਕ ਕੀ ਨਿਆਈ ਜਨ ਕੋ ਲਾਡ ਲਡਾਇਓ ਰਹਾ ਜਪ ਤਪ ਸੰਜਮ ਕਰਮ ਧਰਮ ਹਰ ਕੀਰਤਨ ਜਨ ਗਾਇਓ ਸ਼ਰਮ ਪਰਿਓ ਨਾਨਕ ਠਾਕੁਰ ਕੀ ਭ ਭਦਨ ਸੁਖ ਪਾਇਓ ਗੂਜਰੀ ਮਹਿਲਾ ਪੰਜਵਾਂ ਦਿਨ ਰਾਤੀ ਆਰਾਧੋ ਪਿਆਰੋ ਨਿੰਕਨ ਕੀ ਜੈ ਠੀਲਾ ਸੰਤ ਸੇਵਾ ਕਰ ਭਾਵਨੀ ਲਈਐ ਤਿਆਗ ਮਾਨ ਹਾਠੀਲਾ ਮੋਹਨ ਪ੍ਰਾਨ ਮਾਨ ਰਾਂਗੀਲਾ ਬਾਸ ਰਹੋ ਹਿਆਰੇ ਕੈ ਸੰਗੇ ਇਕ ਮੋਹੋ ਮਨ ਲੀਲਾ ਰਹਾ ਜਿਸ ਸਿਮਰਤ ਮਨ ਹੋਤ ਅਨੰਦਾ ਉਤਰੈ ਮਨੋਂ ਜੰਗੀਲਾ ਮਿਲਬੇ ਕੀ ਮਹਿਮਾ ਬਰਨ ਨਸਕਉ ਨਾਨਕ ਪਰੈ ਤਰੀ ਲ ਗੁਜਰੀ ਮਹਿਲਾ ਪੰਜਵਾਂ ਮਨ ਜੋਗੀ ਸ਼ਾਸਤਰ ਕਹਾਵਤ ਸਭ ਕੀਨੇ ਬਸ ਆਪਣੇ ਹੀ ਤਿੰਨ ਦੇਵ ਅਰ ਕੋੜ ਤੇ ਤੀਸਾ ਤਿੰਨ ਕੀ ਹੈਰਤ ਕਸ਼ ਨਾ ਰਹੀ ਬਲਵੰਤ ਵਿਆਪ ਰਹੀ ਸਭ ਮਹੀ ਅਵਰ ਨਾ ਜਾਣ ਸੁਕੋ ਮਰਮਾ ਗੁਰ ਕਿਰਪਾ ਤੇ ਲਹੀ ਰਹਾ ਜੀਤ ਜੀਤ ਜੀਤੇ ਸਭ ਥਾਨਾ ਸਗਲ ਭਵਨ ਲਪਟਹੀ ਕੋ ਨਾਨਕ ਸਾਧ ਤੇ ਭਾਗੀ ਹੋਏ ਚੇਰੀ ਚਰਨ ਗਹੀ ਗੂਜਰੀ ਮਹਿਲਾ ਪੰਗਵਾ ਦੁਏ ਕਰ ਜੋੜ ਕਰੀ ਬੇਨੰਤੀ ਠਾਕੁਰ ਆਪਣਾ ਧਿਆਇ ਹਾਥ ਦੇ ਰੱਖੇ ਪਰਮੇਸ਼ਰ ਸਗਲਾ ਦੁਰਤ ਮਿਟਾਇਆ ਠਾਕੁਰ ਹੋਏ ਆਪ ਦਰਾਲ ਤਹੀ ਕਲਿਆਣ ਆਨੰਦ ਰੂਪ ਹੋਈ ਹੈ ਉੱਬਰੇ ਬਾਲ ਗੋਪਾਲ ਰਹਾਉ ਮੇੜ ਵਰਨਾਰੀ ਮੰਗਲ ਗਾਇਆ ਠਾਕੁਰ ਕਾ ਜੈ ਕਰ ਕੋ ਨਾਨਕ ਤਿਸ ਗੁਰ ਬਲਹਾਰੀ ਜਿਨ ਸਭ ਕਾ ਕੀਆ ਉਧਾਰ ਗੁਜਰੀ ਮਹਿਲਾ ਪੰਗਵਾਂ ਮਾਤ ਪਿਤਾ ਪਾਈ ਸੁਤ ਬੰਧਤ ਤਿਨ ਕਾ ਬਲ ਹੈ ਥੋੜਾ ਅਨਿਕ ਰੰਗ ਮਾਇਆ ਕੇ ਪੇਖੇ ਕੇਸ ਸਾਥ ਨ ਚਾਲੇ ਭੋਰਾ ਠਾਕੁਰ ਤੁਝ ਬਿਨ ਆਹੇ ਨ ਮੋਰਾ ਮੋਹ ਅਨਾਥ ਨਿਰਗੁਣ ਗੁਣ ਨਾਹੀ ਮੈਂ ਆਹਿਓ ਤੁਮਰਾ ਥੋਰਾ ਰਹਾ ਬਲ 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 ਚਰਨ ਤੁਮਾਰੇ ਇਹਿਆ ਉਹਾ ਤੇਮਾਰਾ ਜ਼ੋਰਾ ਸਾਧ ਸੰਗ ਨਾਨਕ ਦਰਸ ਪਾਇਓ ਦਿਨ ਸੋ ਸਗਲ ਨਿਹੋਰਾ ਗੂਜਰੀ ਮਹਿਲ ਪੰਵਾਂ ਆਲ ਜਾਲ ਧਮ ਮੋਹਤ ਜਾਵੇ ਤਬ ਸੇ ਤੀ ਰੰਗ ਲਾਈ ਮਨ ਕੋ ਇਹ ਉਪਦੇਸ਼ ਦੜਾਵੇ ਸਹਿਜ ਸਹਿਜ ਗੁਣ ਗਾਈ ਸਾਜਨ ऐसो संत सहाई जिस भेटे टूटै माया बंध विसर न कबहुं जाई राह करत करत अनक बौ भांती नीकी ए ठहैरई नील साधु हर जस गावै नानक तव जल पार पराई गुजरी न लत्ता खेन मैं था बू थापन हारा ਕੀਮਤ ਜਾਏ ਨਾ ਕਰੀ ਰਾਜ ਰੰਕ ਕਰੈ ਕਿਨ ਪੀਤਰ ਨੀਚਾ ਜੋਤ ਧਰੀ ਧਾਈ ਐ ਆਪਣੋ ਸਦਾ ਹਰੀ ਸੋਚ ਅੰਦੇਸ ਪਾਕ ਕਾ ਕਰੀਐ ਜਾਂ ਮੈਂ ਏਕ ਖਰੀ ਰਹਾ ਤੁਮਰੀ ਟੇਕ ਪੂਰੇ ਮੇਰੇ ਸਤਗੁਰ ਮਨ ਸ਼ਰਨ ਤੁਮਾਰੇ ਪਰੀ ਅਤੇ ਤਿਆਨੇ ਬਾਰਿਕ ਨਾਨਕ ਹਮ ਤੁਮਰਾ ਖੋਤਾਰ ਕਰੀ ਗੁਜਰੀ ਮੈਲਾ ਪਨਵਾ ਤੂੰ ਦਾਤਾ ਜੀਆਂ ਸਦਨਕ ਬਸੋ ਮੇਰੇ ਮਨ ਮਾਹੀ ਚਰਨ ਕਮਲ ਰਿਤ ਮਾਹੇ ਸਮਾਏ ਤਾ ਧਰਮ ਅੰਧੇਰਾ ਨਹੀਂ ਠਾਪੁਰ ਜਾਂ ਸਿਮਰਾਂ ਤੂੰ ਤਾਹੀ ਕਰ ਕਿਰਪਾ ਸਰਬ ਪ੍ਰਤ ਪਾਲਕ ਪ੍ਰਭ ਕੋ ਸਦਾ ਸਲਾਹੀ ਰਹਾ ਸਾਹ ਸਾਹ ਤੇਰਾ ਨਾਮ ਸੰਭਾਰਉ ਤੁਮਹੀ ਕੋ ਪ੍ਰਭ ਆਹੀ ਨਾਨਕ ਤੇ ਕਭਈ ਕਰਤੇ ਕੀ ਹੋਰ ਆਸ ਬਿਡਾਣੀ ਲਾਹੀ ਗੂਜਰੀ ਮਹਿਲਾ ਪੰਜਵਾ ਕਰ ਕਿਰਪਾ ਆਪਣਾ ਦਰਸ਼ ਦਿਜੇ ਦਸ ਦਾਵੋਂ ਨਿਸ ਅਰਪੂਰ ਤੇਸ ਸੰਗ ਦਾਸ ਪਤਿ ਚਾਰੋਂ ਕਿਹੈ ਮਨੋਰਥ ਮੋਰ ਠਾਕੁਰ ਤੁਜ ਬਿਨ ਬੀਆ ਨਾ ਹੋਰ ਚਿਤ ਚਿਤਮੋਂ ਹਰ ਰਸਮ ਅਰਾਧੋਂ ਨਿਰਖੋਂ ਤੁਮਰੀ ਔਰ ਰਹਾਉ ਦਇਆਲ ਪੁਰਖ ਸਰਬ ਕੇ ਠਾਕੁਰ ਬਿਨੋਂ ਕਰੋਂ ਕਰ ਜੋਰ ਨਾਮ ਜਪੈ ਨਾਨਕ ਦਾਸ ਤੁਮਹਾਰੋ ਉਦਰਸ ਅੱਖੀ ਫੋਰ ਗੂਜਰੀ ਮਲਾ ਪੰਵਾਂ ਬ੍ਰਹਮ ਲੋਕ ਅਰ ਤੁਦਰ ਲੋਕ ਆਈ ਇੰਦਰ ਲੋਕ ਤੇਤਾਏ ਸਾਧ ਸੰਗਤ ਕੋ ਜੋ ਨਸਾਕ ਮਲ ਮੜ ਤੋ ਵੈ ਪਾਈ ਅਬ ਮੋਹ ਆਏ ਪਰਿਓ ਸ਼ਰਨੈ ਬਹੁਜ ਪਾਵ ਕੋ ਬਹੁਤ ਪਰ ਜਾ ਰੈ ਮੋਕੋ ਸਤਗੁਰ ਦੀਓ ਹੈ ਬਤਾਇ ਪ੍ਰਹਾਉ ਸਿੱਧ ਸਾਧਿਕ ਅਰ ਜਖ ਕਿ ਨਰਨਰ ਰਹੀ ਕੰਠ ਔਰ ਜੈ ਜਨ ਨਾਨਕ ਅੰਗ ਕੀਆ ਪ੍ਰਭ ਕਰਤੈ ਜਾ ਕੇ ਕੋਟ ਐਸੀ ਦਾਸ ਹੈ ਗੁਜਰੀ ਮੈ ਲਾਪਨਵਾ ਤਪ ਜਸ ਮਿਟਾ ਹੋਵੇ ਜਗ ਕੀਰਤ ਦਰਗਾ ਬੈਸਣ ਪਾਈਏ ਜਮ ਕੀਤਰਾਸ ਨਾਸ਼ ਹੋਏ ਖੇਨ ਮੈਂ ਸੁਖ ਆਨੰਦ ਸੇਤੀ ਘਰ ਜਾਈਏ ਚਾਤੇ ਕਾਲ ਨਾ ਬਿਰਤੀ ਜਾਈਏ ਆਠ ਪੈਰ ਸਿਮਰੋ ਪ੍ਰਭ ਆਪਣਾ ਮਨ ਤਨ ਸਦਾ ਤੇ ਆਈਏ ਰਹਾਉ ਮੋਹੇ ਸ਼ਰਨ ਦੀਨ ਦੁਖ ਭੰਜਨ ਤੂੰ ਦੇ ਸੋਈ ਪ੍ਰਭ ਪਾਈਐ ਚਰਨ ਕਮਲ ਨਾਨਕ ਰੰਗ ਰਾਤੇ ਹਰ ਦਾਸਾਂ ਪੈ ਜਰਖਾਈਐ ਗੁਜਰੀ ਮਹਲਾ 5 ਵਿਸ਼ਵੰਭਰ ਜੀਨ ਕੋ ਦਾਤਾ ਸਖਤ ਪਰੇ ਪੰਧਾਰ ਜਾਂ ਕੀ ਸੇਵਾ ਨਿਫਲ ਨ ਹੋਵਤ ਕਿਨ ਮੈਂ ਕਰੇ ਸੁਧਾਰ ਮਨ ਮੇਰੇ ਚਰਨ ਕਮਲ ਸੰਗ ਰਾਚ ਸਗਲ ਜੀ ਜਾ ਕੋ ਅਰਧੈ ਤਾਹੂ ਕੋ ਤੂੰ ਜਾਚ ਪ੍ਰਹ ਮਾਨਕ ਸ਼ਰਨ ਤੁਮਾਰੀ ਕਰਤੇ ਤੂੰ ਪ੍ਰਭ ਪ੍ਰਾਨ ਅਧਰ ਹੋਏ ਸਹਾਈ ਜਿਸ ਤੂੰ ਰੱਖੇ ਤਿਸ ਕਾ ਕਰੇ ਸੰਸਾਰ ਬੂਜਰੀ ਮਹਿਲਾ ਪੰਜਵਾ ਜਨ ਕੀ ਪੈਜ ਸਵਾਰੀ ਆਪ ਹਰ ਹਰ ਨਾਮ ਦਿਓ ਗੁਰ ਅਵਖਦ ਉਤਰ ਗयो ਸਭ ਤਾਪ ਰਹਾ ਧਰ ਗੋਬਿੰਦ ਰਖਿਓ ਪਰਮੇਸ਼ਰ ਆਪਣੀ ਕਿਰਪਾ ਥਾਰ ਮਿਟੀ ਬਿਆਧ ਸਰਬ ਸੁਖ ਹੋਏ ਹਰ ਗੁਣ ਸਦਾ ਬੀਚਾਰ ਅੰਗੀਕਾਰ ਕਿਉ ਮੇਰਾ ਕਰਤ ਗੁਰਪੂਰੇ ਕੀ ਵਡਿਆਈ ਅਬ ਚਲ ਨੀਵ ਧਰੀ ਗੁਰਨਾਨਕ ਨਿਤ ਨਿਤ ਚੜੇ ਸਉਾਈ ਗੁਜਰੀ ਮਹਿਲਾ ਪੰਜਵਾ ਕਬੂ ਹਰ ਸਿਉ ਚੀਤ ਨਾ ਲਾਇਓ ਧੰਦਾ ਕਰਤ ਬਿਹਾਨੀ ਉਹ ਧੈ ਗੁਰ ਨਿਦ ਨਾਮ ਨਾ ਗਾਇਓ ਰਹਾ ਕੌਡੀ ਕੌਡੀ ਜੋਰ ਸਤ ਕਪਟੇ ਅਨਤ ਜੁਗਤ ਕਰਤਾ ਹੋ ਬਿਸਰਤ ਕਬ ਕੇਤੇ ਦੁਖ ਗਨੀ ਹੈ ਮਾ ਮੋਨੀ ਖਾਇੋ ਕਰੋ ਅਨਗ੍ਰਹਾ ਸੁਆਮੀ ਮੇਰੇ ਗਨ ਹੋ ਨਾ ਮੋਹਿ ਤੁਮਾਇੋ ਗੋਬਿੰਦ ਦਇਆਪ੍ਰਪਾਲ ਸੁਖ 사ਗਰ ਨਾਨਕ ਹਰ ਸਰਣਾਉ ਗੂਜਰੀ ਮਹਿਲਾ ਪੰਗਵਾ ਰਸਨ ਰਾਮ ਰਾਮ ਰਵੰਤ ਛੋੜ ਆਨ ਵਿਹਾਰ ਮਿੱਥਿਆ ਭਾਜ ਸਦਾ ਭਗਵੰਤ ਰਹਾ ਨਾਮ ਏਕ ਆਧਾਰ ਭਗਤਾ ਈਤ ਆਗੇ ਟੇਕ ਕਰ ਕਿਰਪਾ ਗੋਬਿੰਦ ਦੀਆ ਗੁਰ ਗਿਆਨ ਬੁੱਧ ਬਿਬੇਕ ਕਰਨ ਕਾਰਨ ਸਮਰਤ ਸ਼੍ਰੀ ਧਰ ਸ਼ਰਨਤਾ ਕੀ ਗਹੀ ਮੁਕਤ ਜੁਗਤ ਰਵਾਲ ਸਾਧੂ ਨਾਨਕ ਹਰ ਨਿੱਦ ਲਹੀ